ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੇ ਵਿਸ਼ੇ ਤੇ ਜਾਣਕਾਰੀ ਲੱਗੇ ਹਾਂ ਦੇਣ ਥੋੜ੍ਹੀ ਜਿਹੀ, ਜਿਹਦੀ ਕਿ ਮੈਂ ਜਿਹੜੀ ਬਹੁਤ ਜ਼ਿਆਦਾ ਮਾਤਰਾ ਵਿੱਚ ਦੇ ਵਿੱਚ ਵਰਤੋਂ ਕਰਦੀ ਹਾਂ। ਔਰਗੈਨਿਕ ਜਿਹੜੀ ਆਪਾਂ ਗਾਰਡਨਿੰਗ ਕਰਦੇ ਹਾਂ ਛੱਤ ਦੇ ਉੱਤੇ, ਉਹਦੇ ਵਿੱਚ ਮੈਂ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਜਿਹੜੀ ਵਰਤੋਂ ਕਰਦੀ ਹਾਂ, ਕਿਉਂਕਿ ਆਪਾਂ ਨੂੰ ਜਿਹੜੇ ਔਰਗੈਨਿਕ ਤੌਰ ਤੇ ਪੋਸ਼ਕ ਤੱਤ ਬੂਟਿਆਂ ਦੇ ਪੂਰੇ ਕਰਨੇ ਪੈਂਦੇ ਆ, ਤਾਂ ਹੀ ਆਪਣੇ ਬੂਟਿਆਂ ਦੀ ਜਿਹੜੀ ਪੈਦਾਵਾਰ ਆ ਉਹ ਚੰਗੀ ਹੋਊਗੀ ਅਤੇ ਆਪਣੇ ਬੂਟੇ ਜਿਹੜੇ ਤੰਦਰੁਸਤ ਰਹਿਣਗੇ। ਸਬਜ਼ੀਆਂ ਖਾਸ ਤੌਰ ਤੇ, ਕਿਉਂਕਿ ਮੈਂ ਜ਼ਿਆਦਾਤਰ ਸਬਜ਼ੀਆਂ ਹੀ ਲਗਾਉਂਦੀ ਹਾਂ ਅਤੇ ਜਿਹੜੇ ਫੁੱਲਾਂ ਵਗੈਰਾ ਵਾਲੇ ਬੂਟੇ ਆ ਮੇਰੇ, ਉਹ ਮੈਂ ਵਿਹੜੇ ਦੇ ਵਿੱਚ ਲਗਾਏ ਹੋਏ ਆ। ਵਿਹੜਾ ਜਿਹੜਾ ਮਤਲਬ ਕਿ ਅਸੀਂ ਕਹਿ ਦਿੰਦੇ ਹਾਂ ਜਿਹੜੀ ਗਰਾਊਂਡ ਹੁੰਦੀ ਆ, ਮਤਲਬ ਘਰ ਦਾ ਥੱਲੇ ਵਾਲਾ ਹਿੱਸਾ ਜਿਹੜਾ ਹੁੰਦਾ ਉੱਥੇ। ਉਹ ਮੈਂ ਵੀਡੀਓ ਵਗੈਰਾ ਨਹੀਂ ਬਣਾਉਂਦੀ, ਵੈਸੇ ਮੇਰੇ ਕੋਲ ਦੋ ਢਾਈ ਸੌ ਗਮਲਾ ਉਹ ਵੀ ਹੈਗਾ ਵਾ। ਅਤੇ ਮੈਂ ਵੀਡੀਓ ਜ਼ਿਆਦਾ ਬਣਾਉਂਦੀ ਹਾਂ ਸਬਜ਼ੀਆਂ ਜਿਹੜੀਆਂ ਕਿ ਮੈਂ ਛੱਤ ਦੇ ਉੱਤੇ ਲਗਾਉਂਦੀ ਹਾਂ, ਔਰ ਆਪਾਂ ਨੂੰ ਜ਼ਰੂਰੀ ਵੀ ਜ਼ਿਆਦਾ ਇਹੀ ਹੁੰਦੀਆਂ ਆ, ਕਿਉਂਕਿ ਫੁੱਲ ਸਜਾਵਟ ਵਾਸਤੇ ਆਪਾਂ ਲਾਉਂਦੇ ਹਾਂ, ਆਕਸੀਜਨ ਵਾਸਤੇ ਲਾਉਂਦੇ ਹਾਂ, ਲੇਕਿਨ ਜਿਹੜੀਆਂ ਸਬਜ਼ੀਆਂ ਵਾ ਉਹ ਆਪਣੇ ਸਿਹਤ ਦੇ ਵਾਸਤੇ ਬਹੁਤ ਜ਼ਰੂਰੀ ਆ। ਤੰਦਰੁਸਤ ਜ਼ਿੰਦਗੀ ਜੀਣ ਵਾਸਤੇ ਤੁਹਾਡੀ, ਤੁਹਾਡੇ ਬੱਚਿਆਂ ਦੀ, ਤੁਹਾਡੇ ਪਰਿਵਾਰ ਲਈ ਜਿਹੜੀ ਤੰਦਰੁਸਤੀ ਦਾ ਰਾਜ ਆ ਉਹ ਇਹ ਸਬਜ਼ੀਆਂ ਹੀ ਆ। ਜ਼ਿਆਦਾਤਰ ਕੱਚੀਆਂ ਸਬਜ਼ੀਆਂ ਜੇ ਆਪਾਂ ਖਾਵਾਂਗੇ, ਉਹਨਾਂ ਦੀ ਵਰਤੋਂ ਆਪਾਂ ਕਰਾਂਗੇ, ਅਤੇ ਉਹਦੇ ਕੇ ਜਿਹੜੇ ਪੋਸ਼ਕ ਤੱਤ ਪੂਰੇ ਕਰਨ ਵਾਸਤੇ ਆਪਾਂ ਨੂੰ ਫਿਰ ਔਰਗੈਨਿਕ ਹੀ ਚੀਜ਼ਾਂ ਲੈਣੀਆਂ ਪੈਂਦੀਆਂ। ਇਹਦੇ ਵਿੱਚ ਮੈਂ ਲੈ ਲਿਆ ਜੀ ਦੋ ਕਿੱਲੋ ਮੈਂ ਕਿੰਨੂ ਲਏ ਆ। ਕਿੰਨੂ ਕਈ ਵਾਰੀ ਆਪਾਂ ਲੈ ਕੇ ਆਉਂਦੇ ਹਾਂ, ਕੋਈ ਖਰਾਬ ਨਿਕਲ ਜਾਂਦਾ, ਕੋਈ ਵੇਸਟ ਹੁੰਦਾ। ਜੇ ਆਪਣੇ ਘਰੇ ਬੂਟੇ ਲੱਗੇ ਹੋਏ ਆ ਤਾਂ ਫਿਰ ਆਪਣੇ ਕੋਲ ਕਈ ਵਾਰੀ ਇਸ ਤਰ੍ਹਾਂ ਨਾ ਜਿਹੜੇ ਕਿੰਨੂ ਆ ਥੋੜ੍ਹੇ ਗਲ ਜਾਂਦੇ ਜਾਂ ਖਰਾਬ ਹੋ ਜਾਂਦੇ। ਮੈਂ ਉਹ ਵਾਲੇ ਲਏ ਆ ਇਹ ਸਾਰੇ। ਵੈਸੇ ਮੇਰੇ ਕੋਲ ਬਹੁਤ ਪਏ ਆ, ਇਹ ਤਾਂ ਮੈਂ ਥੋੜ੍ਹੇ ਜਿਹੇ ਵੀਡੀਓ ਵਾਸਤੇ ਮੈਂ ਇੰਨੇ ਕੁ ਲੈ ਲਏ ਆ। ਵੈਸੇ ਮੈਂ ਲਗਭਗ ਇਹਨਾਂ ਦਾ ਵੀਹ ਪੱਚੀ ਕਿੱਲੋ ਦਾ ਮੈਂ ਵੈਸੇ ਬਣਾ ਕੇ ਰੱਖ ਲਿਆ ਵਾ। ਆ ਜਿਹੜੇ ਕਿੰਨੂ ਸਾਰੇ ਥੱਲੇ ਡਿੱਗ ਗਏ ਸੀ ਨਾ ਬੂਟਿਆਂ ਦੇ, ਮੇਰੇ ਕੋਲ ਦਸ ਬਾਰਾਂ ਬੂਟੇ ਆ ਕਿੰਨੂਆਂ ਦੇ, ਤਾਂ ਬਹੁਤ ਕਿੰਨੂ ਥੱਲੇ ਡਿੱਗਿਆ ਸੀ, ਔਲੇ ਵੀ ਬਹੁਤ ਥੱਲੇ ਡਿੱਗੇ ਸੀਗੇ। ਉਹ ਮੈਂ ਸਾਰੀਆਂ ਇਹਨਾਂ ਦੋਨਾਂ ਤਿੰਨਾਂ ਚੀਜ਼ਾਂ ਨੂੰ, ਸੌਰੀ ਨਿੰਬੂ ਵੀ ਨਾਲ, ਕਿਉਂਕਿ ਵਿਟਾਮਿਨ ਸੀ ਨਿੰਬੂ ਅਤੇ ਔਰੇਂਜ ਅਤੇ ਕਿੰਨੂ 'ਤੇ ਬਹੁਤ ਹੁੰਦਾ ਆ, ਅਤੇ ਉਸ ਤੋਂ ਵੀ ਪੱਚੀ ਤੋਂ ਤੀਹ ਪਰਸੈਂਟ ਜਿਹੜਾ ਜ਼ਿਆਦਾ ਉਹ ਆਮਲੇ ਦੇ ਵਿੱਚ ਹੁੰਦਾ ਆ। ਆਹ ਪੈ ਪੈ ਨਾ ਆਮਲੇ ਇੱਦਾਂ ਕਾਲੇ ਹੋ ਗਏ ਆ, ਕਿਉਂਕਿ ਮੇਰਾ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ, ਮੈਂ ਕਾਫੀ ਦਿਨਾਂ ਦੇ ਰੱਖੇ ਹੋਏ ਆ। ਅਤੇ ਇਹਨਾਂ ਦੇ ਵਿੱਚ ਜਿਹੜੇ ਆ ਬਹੁਤ ਸਾਰੇ ਜਿਹੜੇ ਪੋਸ਼ਕ ਤੱਤ ਕੁਦਰਤੀ ਤੌਰ 'ਤੇ ਜਿਹੜੇ ਹੁੰਦੇ ਆ ਉਹ ਆਪਣੇ ਬੂਟਿਆਂ ਨੂੰ ਮਿਲ ਜਾਣੇ ਆ। ਕੈਲਸ਼ੀਅਮ, ਵਿਟਾਮਿਨ ਸੀ, ਕਾਰਬੋਹਾਈਡਰੇਟਸ ਅਤੇ ਮਿਨਰਲਸ ਕਾਫੀ ਮਾਤਰਾ ਦੇ ਵਿੱਚ ਹੁੰਦੇ ਆ। ਕਈ ਤਾਂ ਸ਼ਬਦ ਵੀ ਮੈਨੂੰ ਸ਼ਾਇਦ ਕਹਿਣੇ ਨਹੀਂ ਆਉਂਦੇ ਹੈਗੇ, ਉਹ ਵੀ ਜਿਹੜੇ ਇਹਦੇ ਵਿੱਚ ਪੋਸ਼ਕ ਤੱਤ ਹੁੰਦੇ ਆ। ਪਰ ਮੈਨੂੰ ਇੰਨਾ ਕੁ ਪਤਾ ਵੀ ਇਹਨਾਂ ਦੇ ਵਿੱਚ ਜਿਹੜੀਆਂ ਲਾਭ ਲਾਭਦਾਇਕ ਜਿਹੜੇ ਆ ਨਾ ਪੋਸ਼ਕ ਤੱਤ ਉਹ ਬਹੁਤ ਜ਼ਿਆਦਾ ਆ। ਪੋਟਾਸ਼ੀਅਮ, ਕਾਰਬੋਹਾਈਡਰੇਟਸ ਅਤੇ ਲੋਹਾ, ਮੈਗਨੀਸ਼ੀਅਮ, ਬਹੁਤ ਸਾਰੇ ਹੋਰ ਵੀ ਹੈਗੇ ਆ। ਤੁਸੀਂ ਜ਼ਿਆਦਾਤਰ ਜਾਣਕਾਰੀ ਲਈ ਗੂਗਲ ਕਰ ਸਕਦੇ ਹੋ। ਅਤੇ ਮੈਂ ਇਹਨਾਂ ਤਿੰਨਾਂ ਚੀਜ਼ਾਂ ਦਾ ਲੱਗੀ ਹਾਂ ਬਣਾਉਣ, ਅਤੇ ਜੇ ਹੋਰ ਤੁਸੀਂ ਇੱਕ ਅੱਧੀ ਕੋਈ ਹੋਰ ਵੀ ਕੋਈ ਚੀਜ਼ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤਰੀਕੇ ਨਾਲ ਪਾ ਸਕਦੇ ਹੋ। ਵੈਸੇ ਵੈਸੇ ਦੋ ਤੋਂ ਤਿੰਨ ਚੀਜ਼ਾਂ ਹੀ ਬਣਾਈਆਂ ਜਾਣ ਤਾਂ ਜ਼ਿਆਦਾ ਵੈਸੇ ਵਧੀਆ ਹੁੰਦਾ।
ਤੇ ਆਪਾਂ ਇਹਨਾਂ ਦੀ ਗੱਲ ਕਰ ਰਹੇ ਸੀਗੇ, ਇਹਨਾਂ ਚੀਜ਼ਾਂ ਸਾਰੀਆਂ ਨੂੰ ਤੁਸੀਂ ਨਾ ਬਰੀਕ ਬਰੀਕ ਕੱਟ ਲਓ ਤੇ ਚਾਹੇ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਮੈਸ਼ ਵੀ ਕਰ ਸਕਦੇ ਹੋ, ਕਿਉਂਕਿ ਕਿੰਨੂ ਤਾਂ ਇਸ ਤਰ੍ਹਾਂ ਹੀ ਮੈਸ਼ ਹੋ ਜਾਂਦੇ ਆ। ਜੇ ਤਾਂ ਮੈਂ ਬਣਾ ਕੇ ਰੱਖਣਾ ਹੋਵੇ ਫਿਰ ਤਾਂ ਮੈਂ ਬਸ ਇਸ ਤਰ੍ਹਾਂ ਤੋੜ ਕੇ ਤੇ ਇਹਨਾਂ ਨੂੰ ਇੱਕ ਡਰਮ ਮੈਂ ਲਾਇਆ ਹੋਇਆ ਕਿੰਨੂਆਂ ਵਾਸਤੇ ਅਲੱਗ, ਔਲਿਆਂ ਲਈ ਅਲੱਗ, ਨਿੰਮ ਲਈ ਅਲੱਗ, ਮਤਲਬ ਮੇਰੇ ਕੋਲ ਛੇ ਸੱਤ ਡਰਮ ਇੱਦਾਂ ਦੇ ਲੱਗੇ ਹੋਏ, ਉਹਨਾਂ ਦੇ ਵਿੱਚ ਮੈਂ ਅਲੱਗ-ਅਲੱਗ ਇਹ ਚੀਜ਼ਾਂ ਪਾ ਕੇ ਰੱਖੀਆਂ ਆ ਤੇ ਹਫ਼ਤਾ ਵਾਈਜ਼ ਮੈਂ ਅਲੱਗ-ਅਲੱਗ ਫਿਰ ਇਹਨਾਂ ਨੂੰ ਵਰਤਦੀ ਰਹਿੰਦੀ ਹੁੰਦੀ ਆ। ਹੁਣ ਹਰ ਕਿਸੇ ਕੋਲ ਇੰਨੇ ਡਰਮ ਵਗੈਰਾ ਨਹੀਂ ਹੁੰਦੇ ਜਾਂ ਤੁਸੀਂ ਨਹੀਂ ਖਰੀਦ ਸਕਦੇ, ਤਾਂ ਤੁਸੀਂ ਇਕੱਠੀਆਂ ਵੀ ਇਹਨਾਂ ਤਿੰਨ ਚਾਰ ਚੀਜ਼ਾਂ ਨੂੰ ਇਸ ਤਰ੍ਹਾਂ ਮਿਕਸ ਕਰਕੇ ਇੱਕ ਡਰਮ 'ਚ ਪਾ ਕੇ ਰੱਖ ਸਕਦੇ ਹੋ। ਤੇ ਆ ਮੈਂ ਹੁਣ ਤਿੰਨ ਚੀਜ਼ਾਂ ਲਈਆਂ। ਨਿੰਬੂ ਵੀ ਮੇਰੇ ਕੋਲ ਇੱਦਾਂ ਸੁੱਕੇ ਹੋਏ ਸੀਗੇ ਜਿਹੜੇ ਜ਼ਮੀਨ 'ਤੇ ਡਿੱਗ ਜਾਂਦੇ, ਵੇਸਟ ਹੁੰਦੇ ਆਪਣੇ। ਆ ਕਿੰਨੂ ਵੀ ਉਹੀ ਆ ਜਿਹੜੇ ਇੱਦਾਂ ਵੇਸਟ ਹੋ ਜਾਂਦੇ ਆ, ਡਿੱਗ ਜਾਂਦੇ, ਜਾਂ ਤੁਸੀਂ ਨਵੇਂ ਵੀ ਲਿਆ ਕੇ ਬਣਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਵੇਸਟ ਦਾ ਹੀ ਇਹ ਬਣਾਉਣਾ ਵਾ। ਪਰ ਜੇ ਤੁਸੀਂ ਔਰਗੈਨਿਕ ਕਰਦੇ ਹੋ ਤਾਂ ਇਹਨਾਂ ਚੀਜ਼ਾਂ ਦਾ ਫਾਇਦਾ, ਤਾਂ ਹੀ ਪੈਸਾ ਲਾਉਣ ਦਾ ਫਾਇਦਾ ਇਹਨਾਂ ਚੀਜ਼ਾਂ 'ਤੇ। ਜੇ ਤੁਸੀਂ ਕੈਮੀਕਲ ਕਰਦੇ ਹੋ ਫਿਰ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹ ਚੀਜ਼ਾਂ ਬਹੁਤ ਲੰਮਾ ਸਮਾਂ ਇੱਕ ਵਰਤਣੀਆਂ ਪੈਂਦੀਆਂ। ਐ ਨਹੀਂ ਵੀ ਤੁਸੀਂ ਅੱਜ ਪਾਈ ਤੇ ਸ਼ਾਮਾਂ ਨੂੰ ਤੁਹਾਡੇ ਬੂਟੇ ਗਿੱਠ ਗਿੱਠ ਵੱਧ ਜਾਣਗੇ, ਇੱਦਾਂ ਨਹੀਂ ਹੁੰਦਾ। ਇਹ ਮਿੱਟੀ ਦੀ ਸੁਧਾਰ ਕਰਦੀਆਂ ਆ ਹੌਲੀ ਹੌਲੀ, ਜਿਹੜੀ ਮਿੱਟੀ ਦੇ ਵਿੱਚ ਪੋਸ਼ਕ ਤੱਤ ਹੁੰਦੇ ਉਹ ਪੂਰੇ ਹੁੰਦੇ ਰਹਿੰਦੇ ਆ ਇੱਕ ਲੰਮਾ ਸਮਾਂ। ਜੇ ਆਪਾਂ ਲਗਾਤਾਰ ਹੁਣ ਸਾਲ ਇੱਕ ਆਪਾਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਾਂਗੇ ਨਾ, ਤੇ ਕੁਦਰਤੀ ਤੌਰ 'ਤੇ ਜਿਹੜੀ ਆਪਣੀ ਮਿੱਟੀ ਆ ਛੱਤ 'ਤੇ ਉੱਤੇ ਆ ਗਈ ਆ, ਕਿਉਂਕਿ ਉਹਨੂੰ ਆਪਾਂ ਵਾਰ-ਵਾਰ ਚੇਂਜ ਤਾਂ ਕਰਨਾ ਨਹੀਂ ਹੈਗਾ। ਅਸੀਂ ਜਿਸ ਤਰ੍ਹਾਂ ਹੁਣ ਇੱਕ ਵਾਰੀ ਮਿੱਟੀ ਛੱਤ 'ਤੇ ਲਿਆਂਦੀ ਆ, ਲਗਭਗ ਟਰਾਲੀ ਮਿੱਟੀ ਦੀ ਹੋਣੀ ਮੇਰੇ ਕੋਲ, ਉਹਨੂੰ ਮੈਂ ਹੁਣ ਇਹ ਤਾਂ ਹੈ ਨਹੀਂ ਗਾ ਵੀ ਉਹਨੂੰ ਮੈਂ ਛੇ ਮਹੀਨੇ ਫੇਰ ਬਦਲੂੰਗੀ, ਥੱਲੇ ਲਿਜਾਊਂਗੀ ਮਿੱਟੀ ਨੂੰ ਤੇ ਫੇਰ ਉੱਪਰ ਹੋਰ ਚੜਾਊਂਗੀ। ਉਹ ਮਿੱਟੀ ਹੁਣ ਜਦ ਤੱਕ ਵੀ ਮੈਂ ਗਾਰਡਨਿੰਗ ਕਰਨੀ ਆ, ਉਹੀ ਸੇਮ ਮਿੱਟੀ ਆਪਣੇ ਕੋਲ ਰਹਿਣੀ ਆ ਤੇ ਉਹਦੇ ਵਿੱਚ ਹੀ ਆਪਾਂ ਸੁਧਾਰ ਕਰੀ ਜਾਣਾ ਹੈ ਔਰਗੈਨਿਕ ਚੀਜ਼ਾਂ ਪਾ ਪਾ ਕੇ। ਉਹਦੀ ਮਾਤਰਾ ਦਿਨ ਪ੍ਰਤੀ ਦਿਨ ਵੱਧਦੀ ਰਹਿੰਦੀ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ ਵਿੱਚ ਮਿਕਸ ਕਰੀ ਜਾ ਰਹੇ ਹਾਂ ਮਿੱਟੀ ਦੇ ਵਿੱਚ। ਇਹ ਨਹੀਂ, ਹੋਰ ਵੀ ਬਹੁਤ ਸਾਰੀਆਂ, ਪੱਤੇ ਬੇਹਿਸਾਬ ਹੁੰਦੇ ਸਾਡੇ ਕੋਲ ਛੱਤ 'ਤੇ, ਅਸੀਂ ਉਹ ਸਾਰੇ ਉਹਦੇ ਵਿੱਚ ਮਿਕਸ ਕਰੀ ਜਾ ਰਹੇ ਹਾਂ। ਤੇ ਕਿਸੇ ਦਿਨ ਮੈਨੂੰ ਲੱਗਦਾ ਹੁੰਦਾ ਵੀ ਇੱਕ ਟਰਾਲੀ ਤੋਂ ਸਾਡੇ ਕੋਲ ਦੋ ਟਰਾਲੀ ਮਿੱਟੀ ਦੀਆਂ ਹੋ ਜਾਣੀਆਂ, ਮਤਲਬ ਇੰਨੀ ਮਿੱਟੀ ਵੱਧਦੀ ਜਾਣੀ ਆ। ਤੇ ਹੁਣ ਤੁਸੀਂ ਸੋਚੋ ਵੀ ਜਦੋਂ ਸਾਲ ਭਰ ਸਾਲ ਆਹ ਚੀਜ਼ਾਂ ਉਹਦੇ ਵਿੱਚ ਮਿਕਸ ਹੁੰਦੀਆਂ ਗਈਆਂ, ਕਿੰਨਾ ਵਿਟਾਮਿਨ ਸੀ ਹੋਊਗਾ, ਕੈਲਸ਼ੀਅਮ ਹੋਊਗਾ, ਲੋਹਾ ਹੋਊਗਾ, ਮੈਗਨੀਸ਼ੀਅਮ ਹੋਊਗਾ, ਹੋਰ ਵੀ ਬਹੁਤ ਸਾਰੇ ਪੋਸ਼ਕ ਤੱਤ ਜਿਹੜੇ ਇਹਦੇ ਵਿੱਚ ਹੋਣਗੇ, ਉਹ ਆਪਣੀ ਮਿੱਟੀ ਦੇ ਵਿੱਚ ਮਿਕਸ ਹੋਈ ਜਾਂਦੇ ਆ। ਠੀਕ ਆ ਜੀ। ਤੇ ਉਹ ਉਹ ਮਿੱਟੀ ਤੁਸੀਂ ਸਾਲ ਇੱਕ ਨੂੰ ਮਤਲਬ ਦੇਖਿਓ ਵੀ ਉਹਦੇ 'ਚੋਂ ਕੀ ਕੁਛ ਮਤਲਬ ਕਿ ਕੁਦਰਤੀ ਤੱਤ ਕਿੰਨੇ ਕੁ ਹੋ ਜਾਣਗੇ ਇਹਨਾਂ ਛਿੱਲਾਂ ਦੇ। ਕਦ ਇਹ ਸੋਚ ਕੇ ਤੁਸੀਂ ਦੇਖਿਓ, ਹੁੰਦਾ ਤਾਂ ਚਲੋ ਲੰਮਾ ਸਮਾਂ ਆ, ਪਰ ਬੀਤਦਾ ਸਮੇਂ ਨੂੰ ਟਾਈਮ ਨਹੀਂ ਲੱਗਦਾ। ਇਹ ਛੇ ਮਹੀਨਿਆਂ ਦੀ ਇੱਕ ਸਬਜ਼ੀ ਆਪਾਂ ਲਗਾਉਂਦੇ ਹਾਂ ਤੇ ਦੂਜੇ ਛੇ ਮਹੀਨਿਆਂ ਨੂੰ ਫਿਰ ਆਪਣੀਆਂ ਜਿਹੜੀਆਂ ਸਬਜ਼ੀਆਂ ਸਾਰੀਆਂ ਆਪਾਂ ਉਹਦੇ ਵਿੱਚ ਹੀ ਮਿਕਸ ਕਰ ਦਿੰਦੇ ਹਾਂ ਮਿੱਟੀ ਦੇ ਵਿੱਚ। ਤੇ ਇਹਨਾਂ ਚੀਜ਼ਾਂ ਨੂੰ ਹੁਣ ਮੈਂ ਸਾਰੀਆਂ ਨੂੰ ਪਹਿਲਾਂ ਇਸ ਤਰ੍ਹਾਂ ਬਰੀਕ ਬਰੀਕ ਕਰ ਲੂੰਗੀ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਟ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਮਤਲਬ ਠੀਕ ਲੱਗਦਾ, ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਮੈਂ ਇਸ ਤਰ੍ਹਾਂ ਹੀ ਇਹਨਾਂ ਨੂੰ ਬਰੀਕ ਬਰੀਕ ਬਿਲਕੁਲ ਮੈਸ਼ ਕਰ ਦੇਣਾ, ਕਿਉਂਕਿ ਮੈਂ ਛੱਤ 'ਤੇ ਆ ਤਾਂ ਕਰਦ ਮੈਨੂੰ ਨਾ ਥੱਲੇ ਵਾਲੀ ਛੱਤ 'ਤੇ ਮੇਰੀ ਭੁੱਲ ਗਈ ਆ ਯਾਦ, ਹੁਣ ਮੈਨੂੰ ਫੇਰ ਲੈਣ ਜਾਣਾ ਪੈਣਾ। ਇਸ ਕਰਕੇ ਮੈਂ ਇੱਥੇ ਇਹਦੇ ਨਾਲ ਉਹ ਮੇਰੇ ਕੋਲ ਰੰਬਾ ਹੈਗਾ ਆ ਤੇ ਉਹਦੇ ਨਾਲ ਮੈਂ ਇਹਨੂੰ ਕੱਟ ਕੇ ਇਹਦਾ ਜੂਸ ਜਿਹੜਾ ਉਹ ਸਾਰਾ ਹੀ ਕੱਢ ਦੇਣਾ ਆ ਤਿੰਨਾਂ ਹੀ ਚੀਜ਼ਾਂ ਦਾ। ਔਲਿਆਂ ਨੂੰ ਮੈਂ ਬਰੀਕ ਬਰੀਕ ਕੱਟ ਦੇਣਾ ਆ ਤੇ ਜਿਹੜੇ ਆ ਕਿੰਨੂ ਆ ਇਹਨਾਂ ਦਾ ਮੈਂ ਜੂਸ ਸਾਰਿਆਂ ਦਾ ਕੱਢ ਦੇਣਾ ਆ।
ਠੀਕ ਆ ਜੀ, ਪਹਿਲਾਂ ਮੈਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂ। ਆ ਤੁਸੀਂ ਦੇਖ ਸਕਦੇ ਹੋ, ਮੈਂ ਸਾਰਾ ਹੀ ਇਸ ਤਰ੍ਹਾਂ ਇਹਨੂੰ ਮੈਸ਼ ਕਰ ਲਿਆ ਬਿਲਕੁਲ ਬਰੀਕ ਬਰੀਕ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪਾਣੀ। ਸਿੰਪਲ ਪਾਣੀ ਪਾਣਾ ਹੈ ਆਪਾਂ। ਜੇ ਤੁਹਾਡੇ ਕੋਲ ਗਰਮ ਪਾਣੀ ਹੈਗਾ ਤਾਂ ਤੁਸੀਂ ਗਰਮ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਠੰਡਾ ਪਾਣੀ ਪਾ ਕੇ ਲਗਭਗ ਇਹਨੂੰ ਸੱਤ ਤੋਂ ਅੱਠ ਦਿਨ ਵਾਸਤੇ ਇਹਨੂੰ ਭਿਉਂ ਕੇ ਰੱਖ ਦਿਓ, ਤਾਂ ਕਿ ਜਿਹੜੇ ਇਹਦੇ ਪੂਰੇ ਪੋਸ਼ਕ ਤੱਤ ਆ ਉਹ ਆਪਣੇ ਪਾਣੀ ਦੇ ਵਿੱਚ ਆ ਜਾਣ। ਤੇ ਇਸ ਤੋਂ ਬਾਅਦ ਆਪਾਂ ਮਿਲਾਂਗੇ ਸੱਤ ਤੋਂ ਅੱਠ ਦਿਨ ਬਾਅਦ। ਤੁਸੀਂ ਦੇਖ ਸਕਦੇ ਹੋ, ਪਾਣੀ ਮੈਂ ਇਹਦੇ ਵਿੱਚ ਪਾਤਾ ਲਗਭਗ ਚਾਰ ਪੰਜ ਲੀਟਰ, ਜਿੰਨਾ ਕਿ ਕੜਾਈ ਇਹਦੇ ਵਿੱਚ ਪੈ ਗਿਆ ਉਨਾ ਕੁ ਮੈਂ ਪਾਣੀ ਪਾਤਾ ਆ। ਠੀਕ ਆ ਜੀ। ਤੇ ਹੁਣ ਆਹ ਜਿਹੜੇ ਮੈਂ ਨਿੰਬੂ ਆ ਨਾ, ਇਸ ਤਰ੍ਹਾਂ ਨਿੰਬੂ ਹੋ ਗਏ, ਕਿੰਨੂ ਹੋ ਗਏ, ਸੰਤਰੇ, ਜੋ ਵੀ ਮਤਲਬ ਇਹਦੇ ਵਿੱਚ ਹੈਗਾ ਨਾ, ਮੈਂ ਇਹਨਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇੱਕ ਵਾਰੀ ਨਾ ਇਸ ਤਰ੍ਹਾਂ ਨਿਚੋੜ ਦਿੱਤਾ ਆ ਵਿੱਚ, ਤਾਂ ਕਿ ਜਿਹੜਾ ਇਹਨਾਂ ਦਾ ਰਸਾ ਆ ਉਹ ਸਾਰਾ ਆਪਣਾ ਪਾਣੀ ਦੇ ਵਿੱਚ ਚਲਿਆ ਜਾਵੇ। ਤੇ ਬਾਅਦ ਚ ਛਿਲਕੇ ਮੈਂ ਫਿਰ ਵਿੱਚ ਹੀ ਸੁੱਟ ਦਿੱਤੇ ਆ ਇਹਦੇ, ਤਾਂ ਕਿ ਹੋਰ ਵੀ ਜਿਹੜਾ ਇਹਦਾ ਅਸਰ ਆ ਨਾ ਸਾਰਾ ਇਹਦੇ ਵਿੱਚ ਨਿਕਲ ਜਾਵੇ। ਤੇ ਬਹੁਤ ਵਧੀਆ ਇੱਕ ਆਪਣਾ ਅੰਮ੍ਰਿਤ ਜਲ ਇਹ ਬਣ ਜਾਣਾ ਆ ਬੂਟਿਆਂ ਨੂੰ ਦੇਣ ਵਾਸਤੇ। ਤੇ ਹੁਣ ਆਪਾਂ ਮਿਲਾਂਗੇ ਸੱਤ ਤੋਂ ਅੱਠ ਦਿਨਾਂ ਦੇ ਬਾਅਦ, ਤਾਂ ਕਿ ਸਾਰੇ ਜਿਹੜੇ ਇਹਦੇ ਨਿਊਟਰੀਐਂਟ ਆ ਉਹ ਸਾਰੇ ਪਾਣੀ ਦੇ ਵਿੱਚ ਚਲੇ ਜਾਣ ਤੇ ਆਪਣੇ ਬੂਟਿਆਂ ਨੂੰ ਇੱਕ ਬਹੁਤ ਵਧੀਆ ਜਿਹੜਾ ਔਰਗੈਨਿਕ ਆ ਤੇ ਉਹਦੇ ਪੋਸ਼ਕ ਤੱਤ ਉਹ ਆਪਣੇ ਬੂਟਿਆਂ ਨੂੰ ਮਿਲ ਸਕਣ। ਜਦੋਂ ਵੀ ਤੁਹਾਡਾ ਜੇ ਟਾਈਮ ਲੱਗਦਾ ਆ ਤਾਂ ਤੁਸੀਂ ਇਹਨੂੰ ਬਾਅਦ ਵਿੱਚ ਵੀ ਇੱਕ ਵਾਰੀ ਇਸ ਤਰ੍ਹਾਂ ਚੰਗੀ ਤਰ੍ਹਾਂ ਵਿੱਚ ਮਸਲ ਦਿਓ, ਤਾਂ ਕਿ ਸਾਰਾ ਜਿਹੜਾ ਅਸਰ ਆ ਛਿਲਕਿਆਂ ਦਾ ਨਿਕਲ ਜਾਵੇ। ਵੈਸੇ ਆਪਾਂ ਇਹਨਾਂ ਛਿਲਕਿਆਂ ਨੂੰ ਸਿੱਟਣਾ ਫਿਰ ਵੀ ਨਹੀਂ ਹੈਗਾ। ਇੱਕ ਵਾਰੀ ਆਪਾਂ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਪਾ ਕੇ ਬੂਟਿਆਂ ਨੂੰ ਨਾ, ਫਿਰ ਆਪਾਂ ਮੈਂ ਇੱਕ ਬਾਲਟੀ ਲਾਈ ਹੋਈ ਆ, ਉਹਦੇ ਵਿੱਚ ਮੈਂ ਇਹਨੂੰ ਫਿਰ ਤੋਂ ਮੈਂ ਦੁਬਾਰਾ ਉਹਦੇ ਵਿੱਚ ਹੀ ਇਹਨਾਂ ਛਿਲਕਿਆਂ ਨੂੰ ਪਾ ਕੇ ਰੱਖ ਦੇਣਾ ਆ। ਤੇ ਹੁਣ ਮਿਲਦੇ ਆ ਆਪਾਂ ਸੱਤ ਤੋਂ ਅੱਠ ਦਿਨਾਂ ਦੇ ਬਾਅਦ। ਆਪਣੇ ਛਿਲਕੇ ਭਿੱਜਿਆਂ ਨੂੰ ਜੀ ਹੋ ਗਏ ਅੱਜ ਨੌ ਦਿਨ, ਕਿਉਂਕਿ ਮੇਰਾ ਬਾਅਦ ਚ ਟਾਈਮ ਨਹੀਂ ਲੱਗਾ, ਫਿਰ ਇੱਕ ਦੋ ਦਿਨ ਮੈਂ ਕਿਤੇ ਚਲੇ ਗਈ ਸੀ ਤੇ ਨੌ ਦਿਨ ਹੋ ਗਏ ਇਹਨਾਂ ਨੂੰ ਭਿੱਜਿਆ ਹੋਇਆਂ ਨੂੰ। ਤੁਸੀਂ ਦੇਖ ਸਕਦੇ ਹੋ ਇਹਦਾ ਪਾਣੀ ਦਾ ਕਲਰ ਵੀ ਜਿਹੜਾ ਉਹ ਵੀ ਚੇਂਜ ਹੋ ਗਿਆ ਥੋੜ੍ਹਾ ਥੋੜ੍ਹਾ, ਤੇ ਪੂਰਾ ਜਿਹੜਾ ਇਹਦਾ ਅਸਰ ਆ ਇਹਨਾਂ ਦਾ ਆ ਵਿੱਚ ਸੰਤਰੇ ਦੇ ਤੁਸੀਂ ਦੇਖ ਸਕਦੇ ਹੋ ਸੰਤਰੀ ਕਲਰ ਦਾ ਹੀ ਪਾਣੀ ਹੋ ਗਿਆ ਆ ਵਿੱਚ। ਸ਼ੀਸ਼ੇ 'ਚ ਕਈ ਵਾਰੀ ਕੈਮਰੇ 'ਚ ਸਹੀ ਨਹੀਂ ਵੀ ਦਿਸਦਾ ਰੰਗ, ਲੇਕਿਨ ਜੇ ਮੈਂ ਆਪਦੀਆਂ ਅੱਖਾਂ ਨੰਗੀਆਂ ਅੱਖਾਂ ਦੇ ਨਾਲ ਦੇਖਾਂ ਤਾਂ ਇਹਦਾ ਕਲਰ ਜਿਹੜਾ ਬਿਲਕੁਲ ਸੰਤਰੀ ਹੋ ਚੁੱਕਾ ਆ। ਤੇ ਹੁਣ ਆਪਾਂ ਇਹਨੂੰ ਪੁਣ ਕੇ, ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਜਿਹੜਾ ਕਿੰਨੂ ਦਾ ਜਾਂ ਕੋਈ ਵੀ ਖੱਟੀ ਵੈਰਾਈਟੀ ਕੁਛ ਵੀ ਹੁੰਦਾ ਹੈ ਉਹਨੂੰ ਫੰਗਸ ਜਿਹੜੀ ਉਹ ਨਹੀਂ ਲੱਗਦੀ, ਪਰ ਫਿਰ ਵੀ ਤੁਸੀਂ ਚਾਹੋ ਤਾਂ ਇਹਨੂੰ ਪੁਣ ਕੇ ਪਾ ਸਕਦੇ ਹੋ। ਪਰ ਮੈਂ ਜਿਹੜੇ ਇਹਦੇ ਛਿਲਕੇ ਆ ਨਾ ਇਸ ਤਰ੍ਹਾਂ ਨਿਚੋੜ ਨਿਚੋੜ ਕੇ ਸਾਰੇ ਬਾਹਰ ਕੱਢ ਦੇਣੇ ਆ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਜਿਹੜਾ ਪਾਣੀ ਬਚਦਾ ਆ ਉਹਦੀ ਆਪਾਂ ਵਰਤੋਂ ਜਿਹੜੀ ਉਹ ਕਿਸ ਤਰ੍ਹਾਂ ਕਰਨੀ ਆ।
ਛਿਲਕੇ ਸਾਰੇ ਆਪਾਂ ਇਹਦੇ ਵਿੱਚੋਂ ਕੱਢ ਦਿੱਤੇ ਆ ਤੇ ਹੁਣ ਆਪਣਾ ਰਹਿ ਗਿਆ ਸਿਰਫ ਇਹ ਪਾਣੀ। ਠੀਕ ਆ ਜੀ, ਇਹ ਪਾਣੀ ਦੀ ਮਾਤਰਾ ਮੈਂ ਇੱਕ ਕਿਲੋ ਇਸ ਪਾਣੀ ਦੀ ਮਾਤਰਾ ਲਵਾਂਗੀ ਅੰਦਾਜ਼ੇ ਦੇ ਨਾਲ। ਇੱਕ ਕਿਲੋ ਪਾਣੀ ਆਹ ਵਾਲਾ ਜਿਹੜਾ ਮਤਲਬ ਆਪਣਾ ਔਰਗੈਨਿਕ ਪੋਸ਼ਕ ਤੱਤ ਆ, ਤੇ ਦਸ ਲੀਟਰ ਪਾਣੀ ਮੈਂ ਜਿਹੜਾ ਸਿੰਪਲ ਪਾਣੀ ਲੈ ਕੇ ਉਹਦੇ ਵਿੱਚ ਮਿਕਸ ਕਰਕੇ ਮੈਂ ਆਪਣੇ ਬੂਟਿਆਂ ਨੂੰ ਇਹ ਪਾਉਣਾ ਵਾ। ਹੁਣ ਥੋੜ੍ਹਾ ਬਾਹਲਾ ਵੱਧ ਘੱਟ ਹੋ ਜਾਵੇ, ਉਹਦੇ ਨਾਲ ਕੁਛ ਫਰਕ ਨਹੀਂ ਪੈਂਦਾ ਔਰਗੈਨਿਕ ਚੀਜ਼ਾਂ ਦਾ। ਤੁਸੀਂ ਵੀ ਲਗਭਗ ਇਹੀ ਮਾਤਰਾ ਰੱਖਣੀ ਆ, ਇੱਕ ਕਿਲੋ ਇਹ ਵਾਲਾ ਪਾਣੀ ਤੇ ਦਸ ਕਿਲੋ ਜਿਹੜਾ ਸਿੰਪਲ ਪਾਣੀ। ਹੁਣ ਲੱਗੀ ਆ ਮੈਂ ਆਪਣੇ ਬੂਟਿਆਂ ਨੂੰ ਪਾਣੀ ਇਹ ਵਾਲਾ ਦੇਣ। ਜਿੰਨਾ ਕੁ ਗਮਲੇ ਦੇ ਵਿੱਚ ਪੈ ਜਾਊਗਾ ਓਨਾ ਕੁ ਆਪਾਂ ਪਾਈ ਜਾਣਾ ਬਸ। ਲੀਟਰ ਪੈ ਜਾਵੇ, ਅੱਧਾ ਲੀਟਰ ਪੈ ਜਾਵੇ, ਇਸ ਤਰ੍ਹਾਂ ਬੂਟੇ ਦੇ ਉੱਤੋਂ ਲੈ ਕੇ ਆਪਾਂ, ਤਾਂ ਕਿ ਹਲਕਾ ਫੁਲਕਾ ਅਗਰ ਕੋਈ ਤੇਲਾ ਵਗੈਰਾ ਵੀ ਹੋਊਗਾ ਨਾ, ਉਹ ਵੀ ਇਹਦੇ ਨਾਲ ਜਿਹੜਾ ਵਾ ਉਹ ਲੱਥ ਜਾਂਦਾ ਵਾ। ਬੂਟੇ ਦੇ ਉੱਤੇ ਆਪਾਂ ਪਾਉਣਾ ਤਾਂ ਕਿ ਬੂਟੇ ਤੇ ਵੀ ਅਸਰ ਹੋ ਜਾਵੇ ਜਿਸ ਬੂਟੇ ਨੂੰ ਆਪਾਂ ਦੇ ਰਹੇ ਆ, ਤੇ ਜੜ੍ਹਾਂ 'ਚ ਵੀ ਚਲਿਆ ਜਾਵੇ। ਇਹਦੇ ਨਾਲ ਕਿ ਸਪਰੇਅ ਵੀ ਹੋ ਜਾਂਦੀ ਆ ਤੇ ਵੈਸੇ ਵੀ ਪੈ ਜਾਣਾ ਪਾਣੀ। ਤੇ ਹੁਣ ਮੈਂ ਸਾਰੇ ਬੂਟਿਆਂ ਨੂੰ ਇਸੇ ਤਰ੍ਹਾਂ ਹੀ ਪਾਣੀ ਪਾ ਦੇਣਾ ਵਾ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਇਸ ਤਰ੍ਹਾਂ ਦੀਆਂ ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ ਆ, ਉਹਨਾਂ ਦੀਆਂ ਜ਼ਰੂਰ ਇਸ ਤਰ੍ਹਾਂ ਬਣਾ ਕੇ ਲਿਕੁਇਡ ਬਣਾ ਕੇ ਰੱਖਿਆ ਕਰੋ ਤੇ ਆਪਣੇ ਬੂਟਿਆਂ ਨੂੰ ਜ਼ਰੂਰ ਦਿਆ ਕਰੋ। ਬਹੁਤ ਫਾਇਦਾ ਹੁੰਦਾ ਹੈ ਇਸ ਚੀਜ਼ ਦਾ। ਇਹਨਾਂ ਬੂਟਿਆਂ ਨੂੰ ਹੁਣ ਪਾਣੀ ਦੇਣ ਵਾਲਾ ਹੋਇਆ ਪਿਆ, ਇਹੀ ਪਾਣੀ ਮੈਂ ਇਹਨੂੰ ਜ਼ਿਆਦਾ ਮਾਤਰਾ 'ਚ ਪਾ ਦੇਣਾ ਗੋਭੀ ਨੂੰ। ਠੀਕ ਆ ਜੀ, ਹੁਣ ਮੈਂ ਸਾਰੇ ਬੂਟਿਆਂ ਨੂੰ ਬਸ ਇਸੇ ਤਰ੍ਹਾਂ ਪਾ ਦੇਵਾਂ, ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਵੀਡੀਓ ਦੇਖਦੇ ਹੋ, ਕੀਮਤੀ ਸਮੇਂ ਆਪਣਾ ਦਿੰਦੇ ਹੋ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।